Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਇੱਕ ਮਾੜਾ ਜਿਹਾ ਦੱਸ ਵੀ ਦਿਓ ਫਿਰ ਹੁਣ ਸਰੋਪਾ ਦਿੱਤਾ ਗਿਆ। ਆਹ ਜਿਹੜਾ, ਹਾਂਜੀ।
ਬਹੁਤ ਹੀ ਖੁਸ਼ੀ ਦੀ ਗੱਲ ਆ ਕਿ ਨੋਡਲ ਆਈਟੀਆਈ ਨਵਾਂਸ਼ਹਿਰ, ਜਿਹੜੀ ਕਿ ਜ਼ਿਲ੍ਹੇ ਦੀ ਸਭ ਤੋਂ ਵੱਡੀ ਆਈਟੀਆਈ ਆ, ਉਹਦੇ ਇੱਥੇ ਸੇਵਾ ਕਰਦੇ ਪਹਿਲਾਂ ਹੀ ਸ਼੍ਰੀ ਓਮਕਾਰ ਸਿੰਘ ਮਹਿੰਦੀਪੁਰ ਜੀ ਨੇ ਬਤੌਰ ਪ੍ਰਿੰਸੀਪਲ ਚਾਰਜ ਲਿਆ ਹੈ। ਔਰ ਅੱਜ ਕੁਦਰਤੀ ਇੱਥੇ ਐਨਐਸਐਸ ਦੀ ਇੱਕ ਸਰਗਰਮੀ ਹੈ ਤੇ ਉਹਦੀ ਕਲੋਜ਼ਿੰਗ ਦੇ ਉੱਤੇ ਇਹਨਾਂ ਨੇ ਜਾਗਰੂਕਤਾ ਸੈਮੀਨਾਰ ਵੀ ਰੱਖਿਆ ਹੈ, ਜਿਹਦੇ ਵਿੱਚ ਉਪਕਾਰ ਕੋਆਰਡੀਨੇਸ਼ਨ ਸੁਸਾਇਟੀ ਨੂੰ ਸੱਦਾ ਦਿੱਤਾ ਗਿਆ ਹੈ। ਔਰ ਉਪਕਾਰ ਸੁਸਾਇਟੀ ਦੇ ਬਹੁਤ ਹੀ ਸਤਿਕਾਰਯੋਗ ਸਾਡੇ ਪਹਿਲਾਂ ਰਹਿ ਚੁੱਕੇ ਪ੍ਰਧਾਨ ਸ਼੍ਰੀ ਜੋਗਾ ਸਿੰਘ ਸਾਧੜਾ ਤੇ ਇਸ ਵੇਲੇ ਮੌਕੇ ਦੇ ਸੈਕਟਰੀ ਸ਼੍ਰੀ ਦੇਸਰਾਜ ਬਾਲੀ ਤੇ ਮੈਡਮ ਐਡਵਾਈਜ਼ਰ ਸਾਡੇ ਸੰਸਥਾ ਦੇ ਮੈਡਮ ਹਰਬੰਸ ਕੌਰ ਜੀ, ਮੈਡਮ ਜੋਤੀ ਬੱਗਾ ਜੀ, ਮੈਡਮ ਸ਼ਮਾ ਮਲਨ ਜੀ ਔਰ ਮਹਿੰਦਰਪਾਲ ਜੀ ਤੇ ਪ੍ਰਿੰਸੀਪਲ ਸਾਡੇ ਜਿਹੜੇ ਉਪਕਾਰ ਦੇ ਜਨਰਲ ਸੈਕਟਰੀ ਹਨ ਮੌਕੇ ਦੇ ਸ਼੍ਰੀ ਪ੍ਰਵਿੰਦਰ ਸਿੰਘ ਜੱਸੋ ਬਜਾਰਾ, ਜੋ ਕਿ Doaba Sikh National Senior Secondary School ਦੇ ਪ੍ਰਿੰਸੀਪਲ, ਉਹ ਵੀ ਇੱਥੇ ਸਾਰੇ ਪਹੁੰਚੇ ਨੇ। ਤੇ ਅੱਜ ਅਸੀਂ ਸਾਰੇ ਰਲ ਕੇ ਬੱਚਿਆਂ ਨੂੰ ਦੋ ਸਮਾਜਿਕ ਬੁਰਾਈਆਂ, ਜਿਹੜੀ ਨਸ਼ਿਆਂ ਦੀ ਬੁਰਾਈ ਹੈ ਤੇ ਕੰਨਿਆ ਭਰੂਣ ਹੱਤਿਆ, ਉਹਦੇ ਉੱਤੇ ਵਿਚਾਰ ਵਟਾਂਦਰਾ ਹੋਵੇਗਾ। ਔਰ ਬੱਚਿਆਂ ਨੂੰ ਜਿਹੜੇ ਐਨਐਸਐਸ ਦੇ ਕੈਂਪ ਦੇ ਵਿੱਚ ਜਿਹਨਾਂ ਨੇ ਅੱਛੀ ਕਾਰਗੁਜ਼ਾਰੀ ਕੀਤੀ ਹੈ, ਉਹਨਾਂ ਨੂੰ ਸਾਰਿਆਂ ਨੂੰ ਬੱਚਿਆਂ ਨੂੰ ਸਨਮਾਨਿਤ ਵੀ ਕਰਨਾ ਹੈ, ਸਟਾਫ ਨੂੰ, ਔਰ ਖਾਸ ਕਰਕੇ ਸ਼੍ਰੀ ਓਮਕਾਰ ਸਿੰਘ ਮਹਿੰਦੀਪੁਰ ਨੂੰ ਅੱਜ ਉਪਕਾਰ ਵੱਲੋਂ ਸਨਮਾਨਿਤ ਵੀ ਕੀਤਾ ਜਾਣਾ। ਅਸੀਂ ਇਸ ਮੌਕੇ ਦੇ ਉੱਤੇ ਉਪਕਾਰ ਵੱਲੋਂ ਇਸ ਸੰਸਥਾ ਨੂੰ, ਇੱਥੇ ਦੇ ਸਟਾਫ ਨੂੰ ਤੇ ਪ੍ਰਿੰਸੀਪਲ ਨੂੰ ਬਹੁਤ ਸਾਰੀਆਂ ਵਧਾਈਆਂ ਦਿੰਦੇ ਹਾਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਆ, ਤੁਸੀਂ ਆਪਣੇ ਚਰਨ ਇਸ ਸੰਸਥਾ ਵਿੱਚ ਪਾਏ। ਸਾਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਆ। ਮੈਂ ਤਾਂ ਇੱਕੋ ਹੀ ਬੇਨਤੀ ਕਰਨਾ ਚਾਹੂੰਗਾ ਕਿ ਸਾਡੇ ਡਿਪਾਰਟਮੈਂਟ ਨੇ ਪੰਜਾਬ ਸਰਕਾਰ ਵੱਲੋਂ ਉਹਨਾਂ ਦੇ ਹੁਕਮਾਂ ਅਨੁਸਾਰ ਮੈਨੂੰ ਸੇਵਾ ਦਾ ਮੌਕਾ ਦਿੱਤਾ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਆਪਣੇ ਡਿਪਾਰਟਮੈਂਟ ਦਾ ਵੀ, ਪੰਜਾਬ ਸਰਕਾਰ ਦਾ ਵੀ। ਔਰ ਮੈਂ ਇਹ ਵਾਅਦਾ ਕਰਦਾ ਔਰ ਪੂਰੀ ਕੋਸ਼ਿਸ਼ ਕਰੂੰਗਾ ਕਿ ਮੈਂ ਆਪਣੀ ਡਿਊਟੀ ਇਮਾਨਦਾਰੀ ਨਾਲ, ਤਨਦੇਹੀ ਨਾਲ ਨਿਭਾਊਂਗਾ। ਔਰ ਬਹੁਤ ਹੀ ਧੰਨਵਾਦ ਹੈ ਉਪਕਾਰ ਸੁਸਾਇਟੀ, ਜਿਨ੍ਹਾਂ ਨੇ ਆਪਣੇ ਚਰਨ ਪਾ ਕੇ ਇਸ ਸੰਸਥਾ ਨੂੰ ਅਹੋਭਾਗ ਕਰ ਦਿੱਤਾ, ਭਾਗ ਲਾਏ। ਇੱਕ ਬਹੁਤ ਵੱਡਾ ਸੁਨੇਹਾ ਜਿਹੜਾ ਉਹ ਸਮਾਜ ਲਈ ਲੱਗਣ ਲੱਗਾ, ਨਸ਼ਿਆਂ ਦੇ ਖਿਲਾਫ ਅਤੇ ਭਰੂਣ ਹੱਤਿਆ ਦੇ ਖਿਲਾਫ। ਇਹ ਦੋ ਬੁਰਾਈਆਂ ਦੇ ਉੱਤੇ ਉਪਕਾਰ ਸੁਸਾਇਟੀ ਕੰਮ ਕਰਦੀ। ਮੈਂ ਵੀ ਇਹਦਾ ਮੈਂਬਰ ਹੈਗਾ।
ਐਡਵਾਈਜ਼ਰ।
ਤੇ ਐਡਵਾਈਜ਼ਰ ਦੇ ਤੌਰ ਤੇ ਗਿੱਧਾ ਸਾਹਿਬ ਦੀ ਦਿਸ਼ਾ ਨਿਰਦੇਸ਼ ਹੇਠ ਮੈਂ ਕੰਮ ਕਰਦਾ ਰਿਹਾ। ਸੋ ਅੱਜ ਇਹ ਗਵਰਨਮੈਂਟ ਆਈਟੀਆਈ ਨਵਾਂਸ਼ਹਿਰ ਵੱਲੋਂ ਸਮਾਜ ਲਈ ਇੱਕ ਸੁਨੇਹਾ ਲਾਉਣ ਵਾਸਤੇ ਟੀਮ ਪਹੁੰਚੀ ਆ। ਸਾਡੇ ਸਮੂਹ ਸਟਾਫ, ਸਾਰੇ ਬੱਚੇ ਵੱਧ ਚੜ੍ਹ ਕੇ ਇਸ ਸੈਮੀਨਾਰ 'ਚ ਹਿੱਸਾ ਲੈ ਰਹੇ ਆ। ਸਾਡੇ ਪ੍ਰੋਗਰਾਮ ਅਫਸਰ ਜਤਿੰਦਰ ਕਾਟਲ ਜੀ, NSS ਦੇ ਜਿਹੜੇ ਉਹ ਯੂਨਿਟ ਹੈ ਸਾਡਾ ਚੱਲਦਾ, ਉਹ ਅਗਵਾਈ ਕਰ ਰਹੇ। ਤੇ ਹੁਣ ਅਸੀਂ ਪ੍ਰੋਗਰਾਮ ਦੀ ਬਿਲਕੁਲ ਤਿਆਰੀ ਹੈ ਸਰ, ਤੇ ਅਸੀਂ ਪ੍ਰੋਗਰਾਮ ਵਿੱਚ ਚੱਲਾਂਗੇ। ਸੋ ਬਹੁਤ ਬਹੁਤ ਧੰਨਵਾਦ ਇੱਕ ਵਾਰੀ ਸਾਰਿਆਂ ਦਾ, ਤੁਹਾਡਾ ਵੀ, ਸਮੂਹ ਮੀਡੀਆ ਦਾ ਵੀ, ਡਿਪਾਰਟਮੈਂਟ ਦਾ ਵੀ, ਉਸ ਮਾਲਕ ਦਾ ਸਭ ਤੋਂ ਜ਼ਿਆਦਾ ਧੰਨਵਾਦ ਆ ਜਿਹਨੇ ਮੌਕਾ ਬਖਸ਼ਿਆ। ਮੈਂ ਉਹਦਾ ਵੀ ਸ਼ੁਕਰਾਨਾ ਕਰਨਾ ਚਾਹੂੰਗਾ ਔਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ thank you.
Principal ਸਾਹਿਬ, ਉਹਨਾਂ ਦੇ ਨਾਲ ਗੈਸਟ, ਉਪਕਾਰ ਕੋਆਰਡੀਨੇਸ਼ਨ ਸੁਸਾਇਟੀ ਦੇ ਅਹੁਦੇਦਾਰ, ਵੱਖ-ਵੱਖ ਪ੍ਰਧਾਨ, ਜਨਰਲ ਸੈਕਟਰੀ, ਸਾਰੇ ਸਾਡੇ ਸੰਸਥਾ ਦੇ ਵਿੱਚ ਪੁੱਜੇ ਆ। ਅਸੀਂ ਉਹਨਾਂ ਦਾ
ਆ ਜਾਓ ਅੱਗੇ। ਆ ਜਾਓ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਪਰਮਾਤਮਾ ਦੀ ਕਿਰਪਾ ਹੋਈ ਆ, ਸਾਡੇ ਵਿਚਕਾਰ ਅੱਜ ਇਸ ਸੰਸਥਾ ਦੇ ਵਿੱਚ ਬਤੌਰ ਪ੍ਰਿੰਸੀਪਲ ਸ਼੍ਰੀ ਓਂਕਾਰ ਸਿੰਘ ਜੀ ਸੀਮਰ ਜੀ, ਜਿਨ੍ਹਾਂ ਨੇ 7 ਤਰੀਕ ਨੂੰ ਜੁਆਇਨ ਕੀਤਾ। ਪਹਿਲਾਂ ਤਾਂ ਸਾਡੇ ਸਾਰੇ ਸਟਾਫ ਵੱਲੋਂ, ਬੱਚਿਆਂ ਵੱਲੋਂ ਉਹਨਾਂ ਲਈ ਇੱਕ ਸਾਡੇ ਵੱਲੋਂ ਬਹੁਤ ਬਹੁਤ ਵਧਾਈਆਂ ਕਬੂਲ ਕਰਨ। ਸਾਨੂੰ ਬੜੀ ਖੁਸ਼ੀ ਹੋਈ ਆ, ਉਹਨੇ ਸੰਸਥਾ ਨੂੰ ਜੁਆਇਨ ਕੀਤਾ। ਸਾਡੇ ਵਿਚਕਾਰ ਇੱਕ ਰੂਹ ਆਈ ਨਵੀਂ, ਜਿਹੜੀ ਇੱਕ ਸੰਸਥਾ ਦੇ ਲਈ ਕੰਮ ਕਰੇਗੀ। ਇਸ ਦੇ ਨਾਲ ਹੀ ਸੰਸਥਾ ਦੇ ਵਿੱਚ ਟ੍ਰੇਨਿੰਗ ਅਫਸਰ ਸਾਹਿਬ, ਇੰਸਟ੍ਰਕਟਰ ਸਾਹਿਬਾਨ, ਪਿਆਰੇ ਬੱਚਿਓ ਅਤੇ ਵਿਸ਼ੇਸ਼ ਤੌਰ ਤੇ ਅੱਜ ਸਾਡੀ ਸੰਸਥਾ ਦੇ ਵਿੱਚ ਉਪਕਾਰ ਕੋਆਰਡੀਨੇਸ਼ਨ ਸੁਸਾਇਟੀ ਦੇ ਪ੍ਰਧਾਨ, ਜਨਰਲ ਸੈਕਟਰੀ, ਵੱਖ-ਵੱਖ ਅਹੁਦਿਆਂ ਤੇ ਬਿਰਾਜਮਾਨ ਪ੍ਰਧਾਨ ਜੀ ਸਾਡੇ ਜਸਪਾਲ ਸਿੰਘ ਗਿੱਧਾ ਜੀ, ਉਪਕਾਰ ਕੋਆਰਡੀਨੇਸ਼ਨ ਸੁਸਾਇਟੀ ਦੇ, ਅਸੀਂ ਉਹਨਾਂ ਦਾ ਵੀ welcome ਕਰਦੇ ਹਾਂ। ਉਹਨਾਂ ਬਾਰੇ ਥੋੜ੍ਹਾ ਜਿਹਾ ਮੈਂ ਦੱਸਣਾ ਚਾਹੁੰਦਾ ਹਾਂ। ਤੁਸੀਂ ਬੱਚੇ ਆ, ਤੁਹਾਨੂੰ ਮੇ ਬੀ ਕੁਝ ਕੀਤਾ ਇਸ ਸੰਸਥਾ ਦੇ ਲਈ, ਉਹਨਾਂ ਦੇ ਨਾਂ ਤੇ ਇੱਕ ਕਲੈਪਿੰਗ ਹੋਣੀ ਚਾਹੀਦੀ ਆ।
2015 ਦੇ ਵਿੱਚ
ਵੀ ਕਾਲਜ ਦੇ ਦਰਮਿਆਨ ਇਹਦੇ ਵਿੱਚ ਪਾਰਟੀਸਪੇਟ ਕਰਦੇ ਸੀ। ਸਰਦਾਰ ਜੋਗਾ ਸਿੰਘ ਸਾਧੜਾ, ਅਸੀਂ ਇਕੱਠੇ ਪੜ੍ਹਦੇ ਸੀ ਤੇ ਉਦੋਂ ਕੋਈ ਮਾਹੌਲ ਹੋਰ ਸੀ, ਬੱਚਿਆਂ ਦਾ ਆਪਸੀ ਪਿਆਰ ਬਹੁਤ ਸੀ। ਇਹ ਜਿਹੜੀ NSS unit ਹੈ, ਇਹਦੇ ਰਾਹੀਂ ਤੁਹਾਡਾ ਆਪਸੀ ਪਿਆਰ, ਟੀਮ ਵਰਕ ਔਰ ਲੋਕਾਂ ਦੀ ਭਲਾਈ ਲਈ ਕੰਮ ਕਰਨਾ, ਆਲਾ ਦੁਆਲਾ ਸਾਫ਼ ਸੁਥਰਾ ਰੱਖਣਾ, ਉਹਦੇ ਵਾਸਤੇ ਤੁਹਾਨੂੰ ਇਹ ਸੰਦੇਸ਼ ਦਿੰਦੀ ਹੈ। ਸਾਡੇ ਨਾਲ ਉਸ ਵੇਲੇ ਪ੍ਰਸਿੱਧ ਗਾਇਕ ਨਛੱਤਰ ਗਿੱਲ, ਉਹ ਵੀ NSS unit ਦੇ ਵਿੱਚ ਹੁੰਦੇ ਸੀ। ਉਹਦੇ ਕੋਲ ਅਸੀਂ ਗਾਣੇ ਸੁਣਦੇ ਹੁੰਦੇ ਸੀ। ਸੋ ਅੱਜ ਬੱਚਿਓ, ਉਪਕਾਰ ਕੋਆਰਡੀਨੇਸ਼ਨ ਸੁਸਾਇਟੀ ਤੁਹਾਡੇ ਲਈ ਇੱਕ ਸੁਨੇਹਾ ਲੈ ਕੇ ਆਈ ਹੈ ਕਿ ਧੀਆਂ ਨੂੰ ਹੱਸ ਕੇ ਅਪਣਾਓ, ਪੁੱਤਰਾਂ ਨੂੰ ਨਸ਼ਾ। ਸੰਦੇਸ਼ ਹੈ ਉਹ ਤੁਹਾਡੇ ਨਾਲ ਲਗਭਗ ਸਾਰਿਆਂ ਨੇ ਹੀ ਸਾਂਝਾ ਕਰਨਾ ਹੈ। ਔਰ ਇੱਥੇ ਅਸੀਂ ਗੱਲ ਕਰਾਂਗੇ ਤੁਹਾਡੇ ਨਾਲ ਖਾਸ ਤੌਰ ਤੇ ਅੱਜ ਕਿ ਅਸੀਂ ਨਸ਼ਿਆਂ ਦੇ ਵਿੱਚ ਗਲਤਾਨ ਹੋ ਕੇ, ਜਿਵੇਂ ਪਹਿਲਾਂ ਸਟੇਜ ਤੋਂ ਦੱਸਿਆ ਜਾ ਚੁੱਕਾ, ਸਟੇਜ ਸੈਕਟਰੀ ਸਾਹਿਬ ਨੇ ਦੱਸਿਆ ਕਿ ਇਹ ਜਿਹੜੀ ਉਮਰ ਹੈ ਟੀਨੇਜ, ਇਹਦੇ ਵਿੱਚ ਉਮਰ ਨੂੰ ਸੰਭਾਲਣਾ ਬੜਾ ਜ਼ਰੂਰੀ ਹੈ। ਜੋਸ਼ ਔਰ ਹੋਸ਼ ਦੋਨਾਂ ਨੂੰ ਬੜੇ ਪੈਰਾਲਾਈਜ਼ਡ ਕਰਕੇ ਚੱਲਣਾ ਹੈ। ਜਿੱਥੇ ਸਾਡੇ ਵਿੱਚ ਜੋਸ਼ ਹੈ, ਉੱਥੇ ਅਸੀਂ ਆਪਣੀ ਹੋਸ਼ ਨੂੰ ਵੀ ਕਾਇਮ ਰੱਖਦੇ ਹੋਏ ਅਗਾਂਹ ਵਧਣਾ ਹੈ। ਸਮਾਜ ਦੇ ਵਿੱਚ ਦੇਖੋ, ਪਰਸੋਂ ਚੌਥ ਦੀ ਇੱਕ ਘਟਨਾ ਹੈ, ਅਖਬਾਰ ਦੇ ਵਿੱਚ ਫੋਟੋ ਛਪੀਆਂ ਬੱਚਿਆਂ ਦੀਆਂ। ਉਹ ਇੰਨੇ ਸੋਹਣੇ ਬੱਚੇ, ਹਲਕੀ ਉਮਰ ਦੇ, ਮੋਰਾਂਵਾਲੀ ਦੇ ਵਿੱਚ ਜੋ ਘਟਨਾ ਹੋਈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਕੋਈ ਬਹੁਤੀ ਦੂਰ ਦੀ ਗੱਲ ਨਹੀਂ ਹੈ। ਕਿਵੇਂ ਉਹਨਾਂ ਦੀ ਵੱਢ ਟੁੱਕ ਹੋਈ, ਗੜਾਸੇ ਕਿਰਪਾਨਾਂ ਦੇ ਨਾਲ, ਗੋਲੀਆਂ ਦੇ ਨਾਲ ਉਹ ਬੱਚੇ ਛਲਨੀ ਹੋ ਕੇ ਆਪਣੇ ਜੀਵਨ ਤੋਂ ਹੱਥ ਧੋ ਬੈਠੇ। ਉਹ ਤਾਂ ਹੱਥ ਧੋ ਬੈਠੇ, ਲੇਕਿਨ ਜਿਹੜੇ ਉਹਨਾਂ ਦੇ ਮਾਂ-ਬਾਪ ਸੀ, ਉਹਦੇ ਰਿਸ਼ਤੇਦਾਰ ਸੀ, ਉਹਨਾਂ ਦੇ ਨਾਲ ਕੀ ਬੀਤਿਆ ਹੋਵੇਗਾ, ਉਹ ਉਹੀ ਜਾਣਦੇ ਆ। ਉਹਨਾਂ ਦਾ ਪਰਿਵਾਰਾਂ ਦੇ ਬਿਰਲਾਪ ਦੇਖੇ ਨਹੀਂ ਜਾਂਦੇ, ਜਿਨ੍ਹਾਂ ਮਾਵਾਂ ਨੇ ਆਪਣੇ ਪੁੱਤਰਾਂ ਨੂੰ ਖੋ ਦਿੱਤਾ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਇਸ ਦਰਦ ਨੂੰ ਕਿਵੇਂ ਉਹ ਢੋਣਗੀਆਂ, ਇਹ ਉਹਨਾਂ ਨੂੰ ਪਤਾ ਹੈ। ਜਾਣ ਵਾਲਾ ਚਲੇ ਜਾਂਦਾ ਹੈ, ਪਰ ਜੇ ਪਿੱਛੋਂ ਸੰਤਾਪ ਭੋਗਦਾ ਹੈ ਪਰਿਵਾਰ, ਉਹ ਉਸ ਨੂੰ ਪਤਾ ਹੈ। ਬੱਚਿਓ, ਮੈਂ ਇੱਕ ਤੁਹਾਡੇ ਨਾਲ ਗੱਲ ਸਾਂਝੀ ਕਰਨ ਲੱਗਾ, ਸ਼ੇਅਰ ਕਰਨ ਲੱਗਾ ਆਪਣੇ ਇੱਕ ਨਗਰ ਦੀ, ਆਪਣੇ ਪਿੰਡ ਦੀ।
ਜਿਹੜਾ NSS ਆ, ਇਹ ਜਿਵੇਂ ਸ਼੍ਰੀ ਦੇਸ ਰਾਜ ਬਾਲੀ ਜੀ ਹੁਣਾਂ ਨੇ ਦੱਸਿਆ ਵੀ ਇੱਕ ਰਲ ਮਿਲ ਕੇ ਆਪਣੇ ਆਈਟੀਆਈ ਦੀ, ਆਪਣੇ ਸਮਾਜ ਦੀ ਤੋਂ ਬਹੁਤ ਕੁਛ ਆ ਜਿਹੜਾ ਸਿੱਖਣ ਦੇ ਲਈ। ਜ਼ਰੂਰੀ ਨਹੀਂ ਕਿ ਅਸੀਂ ਆਪਣੀ ਟ੍ਰੇਡ ਦੇ ਵਾਸਤੇ ਸਿੱਖਣ ਆਏ ਆ। ਇਸ ਸੰਸਥਾ ਦੇ ਵਿੱਚੋਂ ਬਹੁਤ ਕੁਛ ਸਿੱਖਣਾ ਅਸੀਂ। ਉਹਦੇ ਲਈ ਜਿਵੇਂ ਇਹਨਾਂ ਨੇ ਦੱਸਿਆ, ਮੈਂ ਤਾਂ ਛੋਟੀ ਜਿਹੀ ਇੱਕ ਘਟਨਾ ਸਾਡੇ ਪਿੰਡ ਦੀ, ਸਾਡੇ ਨਗਰ ਦੀ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰਾਂਗਾ। ਬਹੁਤ ਸੈਕੰਡਰੀ ਸਕੂਲ ਦਾ ਪ੍ਰਿੰਸੀਪਲ ਆ। ਛੋਟੇ ਛੋਟੇ ਬੱਚੇ ਜਦੋਂ ਉਹ ਛੇਵੀਂ ਸੱਤਵੀਂ, ਜਦੋਂ ਛੋਟੇ ਛੋਟੇ ਬੱਚੇ ਹੁੰਦੇ ਆ ਤਾਂ ਉਦੋਂ ਉਹ ਨਾ ਥੋੜ੍ਹਾ ਜਿਹਾ ਆਪਸ ਵਿੱਚ ਨਸ਼ਿਆਂ ਵੱਲ ਨੂੰ ਪੈ ਜਾਂਦੇ ਆ। ਨਸ਼ਾ ਪਹਿਲਾਂ ਛੋਟੇ ਲੈਵਲ 'ਤੇ ਕੋਈ ਤਮਾਕੂ ਤੋਂ ਸ਼ੁਰੂ ਹੁੰਦਾ, ਕੋਈ ਸਿਗਰਟ ਬੀੜੀ ਤੋਂ ਸ਼ੁਰੂ ਹੁੰਦਾ, ਹੌਲੀ ਹੌਲੀ ਉਹ ਵੱਧ ਜਾਂਦਾ ਆ। ਸਾਡੇ ਨਗਰ ਦੀ ਘਟਨਾ ਆ, ਕਾਫੀ ਟਾਈਮ ਹੋ ਗਿਆ ਵੈਸੇ ਤਾਂ।
ਬਿਨਾਂ ਕਿਸੇ ਡਾਕਟਰੀ ਸਲਾਹ ਦੇ ਵਰਤੋਂ, ਜੋ ਆਪਣੇ ਲਈ, ਪਰਿਵਾਰ ਲਈ ਅਤੇ ਸਮਾਜ ਲਈ ਹਾਨੀਕਾਰਕ ਸਿੱਧ ਹੋਵੇ, ਨਸ਼ਾਖੋਰੀ ਕਹਾਉਂਦੀ ਹੈ। ਨਸ਼ਾ ਕਿਉਂ? ਵਿਹਲਾਪਨ, ਦਿਮਾਗੀ ਬੋਝ, ਵਿਗੜੇ ਪਰਿਵਾਰਕ ਹਾਲਾਤ, ਵਿਵਹਾਰਕ ਅਤੇ ਸਹਿਚਾਰ ਦੀ ਘਾਟ, ਹਮ ਉਮਰ ਸਾਥੀਆਂ ਦਾ ਜ਼ੋਰ, ਸਿਆਣੇ ਬਣਨ ਦੀ ਤਾਂਘ, ਘਟੀਆ ਤਜਰਬੇ, ਮਾੜੀ ਸੰਗਤ, ਨਸ਼ੇ ਦੀ ਆਸਾਨ ਪ੍ਰਾਪਤੀ ਆਦਿ ਅਨੇਕ ਕਾਰਨ ਹਨ ਜੋ।
ਰਹੂਗੀ ਔਰ ਇਸ ਸੰਸਥਾ ਦੇ ਵਿੱਚ ਬੱਚੇ ਬਲੱਡ ਦੇਣਗੇ। ਤੇ ਬੇਟਾ, ਮੈਨੂੰ ਮਿਲੇ 72 ਮੌਕੇ, ਕਿਉਂਕਿ ਜਿਹੜੀ ਇਹਦੀ ਉਮਰ ਆ, 18 ਤੋਂ ਪਹਿਲਾਂ ਨਹੀਂ ਲੈਂਦੇ। ਇਹ ਬੱਚੇ ਸੁਣਨ ਵਾਲੀ ਗੱਲ ਹੈ, 18 ਤੋਂ ਘੱਟ ਉਮਰ ਵਾਲੇ ਦਾ ਨਹੀਂ ਲੈਂਦੇ, ਕਿਉਂਕਿ ਕਾਨੂੰਨੀ ਚੱਕਰ ਆ ਕਿ ਉਹ ਸਿਗਨੇਚਰ ਕਰਨ ਦੀ ਅਥਾਰਟੀ ਨਹੀਂ ਹੁੰਦਾ ਬੱਚਾ। ਕੋਈ ਮਾਪਾ ਕਹਿ ਸਕਦਾ ਕਿ ਮੇਰੇ ਬੱਚੇ ਨੂੰ ਇਹ ਬਰਗਲਾ ਕੇ ਖੂਨ ਲੈ ਲਿਆ। ਸਿਰਫ ਇੰਨੀ ਗੱਲ ਹੈ, ਬੱਚੇ ਸਿਹਤ ਵੱਲੋਂ ਫਿੱਟ ਹੋ ਜਾਂਦੇ ਆ, ਪਰ ਕਾਨੂੰਨ ਕਹਿੰਦਾ ਵੀ 18 ਸਾਲ ਦੇ ਸਾਈਨ ਮੰਨੇ ਜਾਂਦੇ ਆ। ਉਹ ਸਾਈਨ ਕਰਨ ਦੀ ਪਾਵਰ ਤੁਹਾਡੇ ਕੋਲ ਹੁੰਦੀ ਨਹੀਂ ਜਦ ਤੁਸੀਂ 18 ਤੋਂ ਘੱਟ ਹੁੰਦੇ ਆ। ਚੱਕਰ ਆਹੀ ਆ, ਹੋਰ ਕੁਝ ਨਹੀਂ। ਜੇ 18 ਦਾ ਬੱਚਾ ਹੋਵੇ, ਖੂਨਦਾਨ ਕਰ ਦੇਵੇ, ਮਾਪੇ ਵੀ ਇਤਰਾਜ਼ ਕਰਨ ਤਾਂ ਕਾਨੂੰਨ ਕਹਿੰਦਾ ਨਹੀਂ, ਇਹ ਬਾਲਗ ਆ, ਇਹ ਜੋ ਇਹਨੇ ਕੀਤਾ ਇਹਦਾ ਇਹ ਆਪ ਜ਼ਿੰਮੇਵਾਰ ਆ, ਚੰਗਾ ਕੰਮ ਕੀਤਾ। ਤੋ ਮੈਨੂੰ ਮਿਲੇ 72 ਮੌਕੇ। ਮੇਰਾ O positive group, O positive। ਮੇਰਾ 100 ਦਾ ਇਰਾਦਾ ਸੀਗਾ, ਪਰ ਮੇਰਾ ਇੱਕ ਵਾਰੀ ਐਕਸੀਡੈਂਟ ਹੋ ਗਿਆ, ਕੋਈ ਹਾਲਾਤ ਬਣੇ ਤੇ 100 ਹੋ ਨਹੀਂ ਸਕਿਆ। 65 ਤੋਂ ਬਾਅਦ ਫਿਰ ਲੈਂਦੇ ਨਹੀਂ। ਹੁਣ ਮੈਂ 69 ਆ, ਗਿਆ ਟਾਈਮ। ਹੁਣ ਜ਼ਿੰਦਗੀ ਦੇ ਵਿੱਚ ਖੂਨਦਾਨ ਨਹੀਂ ਕਰ ਹੋਣਾ। ਇੱਕ ਵਧੀਆ ਕੰਮ, ਇੱਕ ਸੋਨੇ ਵਰਗਾ ਕੰਮ, ਮਨ ਨੂੰ ਸ਼ਾਂਤੀ, ਖੁਸ਼ੀ। ਮੈਂ ਦਿੱਤਾ ਖੂਨ, ਕਿਹਨੂੰ ਲੱਗਾ ਪਤਾ ਹੀ ਨਹੀਂ, ਰੱਬ ਜੀ ਜਾਣਦੇ ਆ। ਹਿੰਦੂ ਆ, ਸਿੱਖ ਆ, ਮੁਸਲਮਾਨ ਆ, ਈਸਾਈ ਆ, ਗਰੀਬ ਆ, ਅਮੀਰ ਆ, ਧਨੀ ਆ, ਬਹੁਤ ਵੱਡਾ ਧਨੀ ਆ, ਜਾਂ ਇੱਕ ਰਿਕਸ਼ੇ ਵਾਲਾ ਮਜ਼ਦੂਰ ਆ, ਪਤਾ ਨਹੀਂ ਕਿਹਨੂੰ ਲੱਗਿਆ। ਐਡਾ ਗੁਪਤ ਦਾਨ ਆ। ਮਨ ਨੂੰ ਖੁਸ਼ੀ ਹੁੰਦੀ ਆ। ਮੇਰੇ ਵੱਲ ਦੇਖ ਕੇ ਮੇਰੇ ਘਰ ਵਾਲੀ ਵੀ ਖੂਨਦਾਨੀ ਬਣ ਗਈ। ਉਹਨੇ 35 ਵਾਰੀ ਦਿੱਤਾ, ਉਹਨੂੰ 35 ਮੌਕੇ ਮਿਲੇ। ਤੇ ਤੇ ਉਹਨਾਂ ਨੂੰ 26 ਜਨਵਰੀ ਨੂੰ ਜ਼ਿਲ੍ਹੇ ਦੇ ਡੀਸੀ ਨੇ 2008 ਦੇ ਵਿੱਚ ਜ਼ਿਲ੍ਹੇ ਦੇ ਤੁਸੀਂ ਲੀਗਲ ਮੰਨਦੇ ਹੋ। ਹੁਣ ਬੇਟੇ, ਸੁਣਨ ਵਾਲੀ ਗੱਲ ਇਹ ਆ, ਕੈਂਪਾਂ ਦੇ ਵਿੱਚ ਮੋਹਰੇ ਰਹਿੰਦੇ ਆ। ਇਹ ਕਹਿੰਦੇ, ਯਾਰ ਤੁਹਾਡਾ ਡਾਕਟਰ ਬੜਾ ਸਖਤ ਆ। ਸਾਡਾ ਬੰਦਾ 100 ਤਿਆਰ ਸੀ, ਡਾਕਟਰ ਵਿੱਚੋਂ 50 ਨੂੰ ਰੱਦ ਕਰਿਆ ਆ ਤੇ ਡਾਕਟਰ ਮੰਨਦਾ ਨਹੀਂ। ਉਹ ਕਹਿੰਦਾ ਭਾਰ 45 ਤੋਂ ਘੱਟ ਨਹੀਂ ਲੈਣਾ। ਜੇ ਸਰੀਰ ਦਾ ਭਾਰ 45 ਤੋਂ ਘੱਟ ਹੋਵੇ, ਨਹੀਂ ਲੈਂਦੇ। 45 ਕਿਲੋ ਜ਼ਰੂਰ ਚਾਹੀਦਾ ਵਜ਼ਨ ਬੋਡੀ ਦਾ। ਤੇ ਤੁਹਾਡੀ ਉਮਰ 18 ਤੋਂ ਘੱਟ ਨਹੀਂ ਚਾਹੀਦੀ, 65 ਤੋਂ ਵੱਧ ਨਹੀਂ ਚਾਹੀਦੀ। ਫਿਰ ਹੀਮੋਗਲੋਬਿਨ ਹੈ ਇੱਕ, ਖੂਨ ਸਾਡੇ ਸਰੀਰ 'ਚ ਹੈ ਕਿੰਨਾ। ਬੱਚੀ ਨੂੰ ਮਾਰਨ ਦਾ ਸਾਨੂੰ ਕੋਈ ਹੱਕ ਨਹੀਂ ਹੈ। ਹੁਣ ਵੀ ਲੋਕ ਬਹੁਤ ਸਾਰੇ ਧੀਆਂ ਨੂੰ ਮਾਰਦੇ ਆ। ਕੋਈ ਚੀਜ਼ ਸਾਡੀ ਅਣਖ ਨਹੀਂ ਰਹੀ ਕਿ ਬੱਚੀ ਨੇ ਕਿਤੇ ਵਿਆਹ ਕਰਾ ਲਿਆ ਮਰਜ਼ੀ ਦਾ, ਉਹਨੂੰ ਮਾਰ ਦਿਓ, ਇਹ ਕਿਸੇ ਕੋਲ ਹੱਕ ਨਹੀਂ। ਸੋ ਅਸੀਂ ਇਹਨਾਂ ਦੋ ਬੁਰਾਈਆਂ ਤੇ ਕੰਮ ਕਰਦੇ ਬੱਚੇ, ਤੁਸੀਂ ਇਹ ਤੇ ਕਰਨਾ। ਔਰ ਮੈਂ ਆਸ ਕਰੂੰਗਾ, ਸਰ ਸ਼੍ਰੀ ਰਜਿੰਦਰ ਕੁਮਾਰ ਜੀ ਵੀ ਦੱਸ ਕੇ ਹਟੇ ਨੇ ਕਿ ਬੜੀ ਜਲਦੀ ਇੱਥੇ ਖੂਨਦਾਨ ਕੈਂਪ ਲੱਗੂਗਾ। ਉਹ ਤੋਂ ਪਹਿਲਾਂ ਗਰੁੱਪਿੰਗ ਕਰਾਵਾਂਗੇ। ਗਰੁੱਪਿੰਗ ਦੇ ਵਿੱਚ ਪਤਾ ਲੱਗਦਾ ਸਾਡੀ ਬਾਡੀ 'ਚ ਸਾਡਾ ਗਰੁੱਪ ਕਿਹੜਾ, ਕਿਉਂਕਿ ਬਸ ਜਦੋਂ
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser center, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।